ਪਾਤਸ਼ਾਹ ਜੀ ਕਹਿੰਦੇ ਤੂੰ ਨਹੀਂ ਰੱਬ ਨੂੰ ਬਣਾ ਸਕਦਾ, ਰੱਬ ਨੇ ਤੈਨੂੰ ਬਣਾਇਆ, ਤੂੰ ਉਹਨੂੰ ਮੰਨਣਾ ਜਿਹਨੇ ਤੈਨੂੰ ਬਣਾਇਆ ਹੈ। ਰੱਬ ਨੂੰ ਨਹੀਂ ਬਣਾਇਆ ਜਾ ਸਕਦਾ। ਜਪਜੀ ਸਾਹਿਬ ਚ ਪੜ੍ਹਦੇ ਆ ਨਾ, ਪੰਜਵੀਂ ਪੌੜੀ ਦੀ ਪਹਿਲੀ ਪੰਕਤੀ ਕੀ ਹੈ ਭਲਾ ਜੀ? ਥਾਪਿਆ ਨਾ ਜਾਏ, ਬੋਲੋ ਗੱਜ ਕੇ ਜੀ, ਥਾਪਿਆ ਨਾ ਜਾਏ, ਕੀਤਾ ਨਾ ਹੋਏ, ਆਪੇ ਆਪ ਨਿਰੰਜਨ ਸੋਏ। ਰੱਬ ਨੂੰ ਬਣਾਇਆ ਨਹੀਂ ਜਾ ਸਕਦਾ। ਇੱਥੇ ਅਸੀਂ ਆਪੇ ਹੀ ਰੱਖ ਕੇ ਚਾਰ ਇੱਟਾਂ, ਸਾਡਾ ਰੱਬ, ਹਾਂ ਸਾਡਾ ਰੱਬ, ਕਮਾਲ ਹੋ ਗਈ। ਇਸ ਕਰਕੇ ਬਾਣੀ ਨੂੰ ਆਪਾਂ ਧਿਆਨ ਨਾਲ ਸਮਝਣਾ। ਪਾਤਸ਼ਾਹ ਜੀ ਕਹਿੰਦੇ ਚੇਤੇ ਰੱਖੀ, ਤੈਨੂੰ ਉਸ ਰੱਬ ਨਾਲ ਜੋੜ ਰਿਹਾ ਮੈਂ ਜਿਹੜਾ ਇੱਕ ਹੈ, ਔਰ ਉਹ ਇੱਕ ਸਾਰੇ ਇੱਕ ਰਸ ਵਿਆਪਕ ਹੈ। ਇੱਥੇ ਜਿਹੜਾ ਅਸੀਂ ਬਣਾਇਆ ਹੁੰਦਾ ਪਿੰਡ ਵਿੱਚ, ਉਹਨੂੰ ਨਾਲ ਦੇ ਪਿੰਡ ਵਾਲੇ ਨਹੀਂ ਜਾਣਦੇ, ਉੱਥੋਂ ਵਾਲੇ ਨੂੰ ਪਰਲੇ ਪਿੰਡ ਵਾਲੇ ਨਹੀਂ ਜਾਣਦੇ। ਪਰ ਮੈਂ ਉਸ ਰੱਬ ਦੀ ਗੱਲ ਕਰਦਾ, ਪਾਤਸ਼ਾਹ ਜੀ ਕਹਿੰਦੇ ਜਿਹੜਾ ਇੱਕ ਹੈ ਔਰ ਸਾਰੀ ਦੁਨੀਆ ਵਿੱਚ ਇੱਕ ਰਸ ਵਿਆਪਕ, ਘਟ ਘਟ ਮੈਂ ਹਰਜੂ ਬਸੈ ਸੰਤਨ ਕਹਿਓ ਪੁਕਾਰ। ਤੂੰ ਸਭਨੀ ਥਾਈ ਜਿੱਥੇ ਹਉ ਜਾਈ, ਮੈਂ ਜਿੱਥੇ ਵੀ ਜਾਵਾਂ ਤੂੰ ਉੱਥੇ ਹੀ ਹੈ, ਪਰ ਪ੍ਰਮਾਤਮਾ ਤੂੰ ਸਭ ਜਗ੍ਹਾ ਤੇ ਹੈ। ਅਸੀਂ ਉਸ ਰੱਬ ਦੇ ਪੁਜਾਰੀ ਹਾਂ। ਮੈਨੂੰ ਕਿਸੇ ਨਾ ਇੱਕ ਤਰਕਸ਼ੀਲ ਵੀਰ ਨੇ ਸਵਾਲ ਕੀਤਾ ਸੀ, ਕਹਿੰਦਾ ਜੀ ਰੱਬ ਹੈਗਾ ਕਿ ਨਹੀਂ ਹੈਗਾ? ਤੁਸੀਂ ਦੱਸੋ ਜੀ ਰੱਬ ਹੈਗਾ ਕਿ ਨਹੀਂ ਹੈਗਾ? ਆਪਾਂ ਸਾਰੇ ਹੀ ਕਹਾਂਗੇ ਨਾ ਰੱਬ ਹੈਗਾ ਸਾਰੇ। ਪਰ ਮੈਂ ਥੋੜਾ ਜਿਹਾ ਹੋਰ ਢੰਗ ਨਾਲ ਜਵਾਬ ਦਿੱਤਾ। ਮੈਨੂੰ ਕਹਿੰਦਾ ਰੱਬ ਹੈਗਾ ਕਿ ਨਹੀਂ ਹੈਗਾ? ਮੈਂ ਕਿਹਾ ਵੀਰ ਜੀ, ਜਿਹੜੇ ਰੱਬ ਨੂੰ ਦੁਨੀਆ ਮੰਨਦੀ ਪਈ ਉਹ ਰੱਬ ਹੈ ਨਹੀਂ, ਪਰ ਜਿਹੜੇ ਰੱਬ ਦੀ ਗੱਲ ਗੁਰੂ ਨੇ ਬਾਣੀ ਵਿੱਚ ਕੀਤੀ ਹੈ ਉਹ ਤਾਂ ਆਦ ਸੱਚ, ਜੁਗਾਦ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਜਿਹੜੇ ਰੱਬ ਨੂੰ ਦੁਨੀਆ ਮੰਨਦੀ ਹੈ ਬਈ ਇੱਥੇ ਸਾਡਾ ਬਾਬਾ, ਇੱਥੇ ਸਾਡਾ ਬਾਬਾ, ਇੱਥੇ ਉਹ ਬਾਬਾ, ਕਿਸੇ ਦਾ ਟਾਹਲੀ ਦੇ ਮੁੱਢ 'ਚ, ਕਿਸੇ ਦਾ ਜੰਡੀ ਦੇ ਮੁੱਢ 'ਚ, ਮੈਂ ਕਿਹਾ ਉਹ ਰੱਬ ਹੈ ਨਹੀਂ, ਉਹ ਰੱਬ ਹੈ ਨਹੀਂ ਜਿਹਨੂੰ ਦੁਨੀਆ ਮੰਨਦੀ ਪਈ ਹੈ। ਉਹ ਰੱਬ ਹੈ ਨਹੀਂ ਜਿਹਨੂੰ ਕਹਿੰਦੇ ਆ ਵੀ ਜੇ ਰੱਬ ਮਿਲ ਜੇ, ਜੇ ਰੱਬ ਮਿਲ ਜੇ, ਵੀ ਮੈਨੂੰ ਇੰਜ ਲੱਗਦਾ ਵੀ ਸ਼ਾਇਦ ਉਹ ਗਲੀ 'ਚ ਤੁਰਿਆ ਜਾਂਦਾ ਹੀ ਮਿਲ ਜੂਗਾ। ਏਦਾਂ ਨਹੀਂ, ਪਾਤਸ਼ਾਹ ਜੀ ਕਹਿੰਦੇ ਬਾਹਰੋਂ ਨਹੀਂ ਮਿਲਣਾ, ਅੰਦਰੋਂ ਮਿਲਣਾ। ਉਹ ਰੱਬ ਦੀ ਗੱਲ ਹੈ। ਉਹ ਰੱਬ, ਉਹਦੇ ਲੱਛਣ ਕੀ ਹੈ? ਉਹ ਇੱਕ ਹੈ ਔਰ ਉਹ ਇੱਕ ਹੀ ਸਰਬ ਵਿਆਪਕ ਹੈ, ਉਹਦੇ ਵਰਗਾ ਦੂਜਾ ਕੋਈ ਨਹੀਂ। ਉਹਦੇ ਟੋਟੇ ਨਹੀਂ ਕੀਤੇ ਜਾ ਸਕਦੇ ਵੀ ਬਣਾਉਣ ਵਾਲਾ ਰੱਬ ਹੋਰ ਹੈ, ਪਾਲਣ ਵਾਲਾ ਰੱਬ ਹੋਰ ਹੈ, ਮਾਰਨ ਵਾਲਾ ਰੱਬ ਹੋਰ ਹੈ। ਨਾ, ਪਾਤਸ਼ਾਹ ਜੀ ਕਹਿੰਦੇ ਉਹ ਇੱਕ ਹੀ ਹੈ। ਦੁਨੀਆ ਨੇ ਮਨੌਤ ਬਣਾਈ ਸੀ ਵੀ ਏਕਾ ਮਾਈ ਜੁਗਤ ਵਿਆਈ, ਤਿੰਨ ਚੇਲੇ ਪ੍ਰਵਾਨ, ਦੁਨੀਆ ਨੇ ਪ੍ਰਵਾਨ ਕਰ ਲਈ ਮਾਇਆ ਦੇ ਵਿੱਚੋਂ, ਕਿਉਂਕਿ ਮਾਇਆ ਕੀ ਹੈ? ਇਹ ਮਾਇਆ ਜਿਤ ਹਰ ਵਿਸਰੈ, ਮੋਹ ਉਪਜੈ ਭਾਉ ਦੂਜਾ ਲਾਇਆ। ਮਾਇਆ ਦਾ ਮਤਲਬ ਜਦੋਂ ਜਿਹੜੀ ਸ਼ਕਤੀ, ਜਿਹੜੀ ਚੀਜ਼, ਜਿਹੜਾ ਥਾਟ, ਜਿਹੜਾ ਪਦਾਰਥ ਸਾਨੂੰ ਰੱਬ ਨਾਲੋਂ ਤੋੜ ਦੇਵੇ, ਉਹਨੂੰ ਮਾਇਆ ਕਹਿੰਦੇ ਆ। ਤੇ ਜਪਜੀ ਸਾਹਿਬ ਦੇ ਅਰਥ ਪੜੋ, ਕਈ ਇਸ ਪੰਕਤੀ ਦੇ ਨਾ ਬੜੇ ਗਲਤ ਅਰਥ ਕਰਦੇ ਆ, ਮੈਂ ਤਾਂ ਵਿੱਚ ਬਚਨ ਕਰਨ ਲੱਗਾ। ਪਾਤਸ਼ਾਹ ਨੇ ਕਿਹਾ ਏਕਾ ਮਾਈ, ਮਾਈ ਦਾ ਅਰਥ ਹੈ ਮਾਇਆ, ਜੁਗਤ ਵਿਆਈ, ਇਸ ਢੰਗ ਨਾਲ ਪ੍ਰਸੂਤ ਹੋਈ, ਵਿਆਪਕ ਹੋ ਗਈ, ਦੁਨੀਆ ਦੇ ਵਿੱਚ ਫੈਲ ਗਈ। ਤਿੰਨ ਚੇਲੇ ਪ੍ਰਵਾਨ, ਉਹਦੇ ਤਿੰਨ ਚੇਲੇ ਦੁਨੀਆ ਨੇ ਪ੍ਰਵਾਨ ਕਰ ਲਏ, ਕਿਉਂਕਿ ਦੇਵੀ ਦੇਵਾ ਮੂਲ ਹੈ ਮਾਇਆ। ਬਾਣੀ ਦੇ ਅਰਥ ਬਾਣੀ ਵਿੱਚੋਂ ਪੜੋ।
ਦੇਵੀ ਦੇਵਾ ਮੂਲ ਹੈ ਮਾਇਆ। ਪਾਤਸ਼ਾਹ ਜੀ ਕਹਿੰਦੇ ਦੇਵੀ ਦੇਵਤਿਆਂ ਦਾ ਮੂਲ ਮਾਇਆ, ਮਾਇਆ ਚੋਂ ਪੈਦਾ ਹੋਏ ਹੈ। ਮਤਲਬ ਮਾਇਆ ਕੀ ਹੈ? ਇੱਕ ਭੁਲੇਖਾ ਹੈ, ਭੁਲੇਖੇ ਵਿੱਚੋਂ ਪੈਦਾ ਹੋਏ ਇਹ, ਹੋਰ ਕੁਛ ਨਹੀਂ ਹੈ। ਦੁਨੀਆ ਨੇ ਪ੍ਰਵਾਨ ਕਰ ਲਿਆ। ਕੀ ਪ੍ਰਵਾਨ ਕਰ ਲਿਆ? ਇੱਕ ਸੰਸਾਰੀ, ਇੱਕ ਭੰਡਾਰੀ, ਇੱਕ ਲਾਏ ਦੀ ਬਾਣ। ਦੁਨੀਆ ਕਹਿੰਦੀ ਇੱਕ ਜੰਮਣ ਵਾਲਾ ਹੈ, ਇੱਕ ਪਾਲਣ ਵਾਲਾ ਹੈ, ਇੱਕ ਨਾਸ਼ ਕਰਨ ਵਾਲਾ ਹੈ। ਪਰ ਪਾਤਸ਼ਾਹ ਜੀ ਕਹਿੰਦੇ ਨਾ ਭਾਈ, ਜਿਵ ਤਿਸ ਭਾਵੈ ਤਿਵੈ ਚਲਾਵੈ, ਜਿਵ ਹੋਵੈ ਫਰਮਾਨ। ਇਹ ਗੁਰਬਾਣੀ ਦਾ ਤਰੀਕਾ ਹੈ। ਪਾਤਸ਼ਾਹ ਜੀ ਇੱਕ ਪੰਕਤੀ ਵਿੱਚ ਦੁਨੀਆ ਦੇ ਵਿੱਚ ਪ੍ਰਚਲਿਤ ਮਨੌਤ ਦੀ ਗੱਲ ਕਰਦੇ ਆ ਤੇ ਦੂਜੀ ਪੰਕਤੀ ਵਿੱਚ ਪਾਤਸ਼ਾਹ ਜੀ ਆਪਣਾ ਵਿਚਾਰ ਦਿੰਦੇ ਆ। ਜਿਵੇਂ ਇੱਕ ਹੋਰ ਉਦਾਹਰਨ ਲਓ, ਪਹਿਲੀ ਪੰਕਤੀ 'ਚ ਗੁਰੂ ਨੇ ਦੁਨੀਆ ਦੀ ਮਨੌਤ ਦੀ ਗੱਲ ਕੀਤੀ। ਕਹਿੰਦੇ ਦੱਖਣ ਦੇਸ਼ ਹਰੀ ਕਾ ਵਾਸਾ, ਪੱਛਮ ਅੱਲਹ ਮੁਕਾਮਾ। ਦੁਨੀਆ ਮੰਨਦੀ ਹੈ। ਕੋਈ ਕਹਿੰਦਾ ਸਾਡਾ ਦੱਖਣ 'ਚ ਹਰੀ ਰਹਿੰਦਾ ਹੈ, ਕੋਈ ਕਹਿੰਦਾ ਸਾਡਾ ਪੱਛਮ 'ਚ ਅੱਲਾ ਰਹਿੰਦਾ ਹੈ। ਇਹ ਦੁਨੀਆ ਦੀ ਮਨੌਤ ਹੈ, ਦੱਖਣ ਦੇਸ਼ ਹਰੀ ਕਾ ਵਾਸਾ, ਪੱਛਮ ਅੱਲਾਹ ਮੁਕਾਮਾ। ਪਰ ਪਾਤਸ਼ਾਹ ਜੀ ਕਹਿੰਦੇ ਦਿਲ ਮੈਂ ਖੋਜ, ਦਿਲੈ ਦਿਲ ਖੋਜੋ, ਇਹੀ ਠੌਰ ਮੁਕਾਮਾ। ਇੱਥੇ ਆ ਰੱਬ ਅੰਦਰ। ਗੱਲ ਸਮਝੇ? ਇਸ ਕਰਕੇ।